ਜਿਸ ਦੀ ਮਾਰਕੀਟ ਦੇ ਵਿੱਚ ਖਰੀਦਦਾਰੀ ਵੱਧ ਹੋਵੇ, ਕਿ ਜਿਸ ਚੀਜ਼ ਦੀ ਖਰੀਦਦਾਰੀ ਵੱਧ ਹੋ ਜਾਵੇ ਤੇ ਉਹਦੇ ਹੀ ਭਾਈ ਦੁਕਾਨਾਂ ਜ਼ਿਆਦਾ ਖੁੱਲ੍ਹ ਜਾਂਦੀ ਹੈ। ਹੁਣ ਖਰੀਦਦਾਰ ਬੈਠੇ ਆ ਕੂੜ ਦੇ, ਕਿ ਕੂੜ ਦੇ ਖਰੀਦਦਾਰ ਅਸੀਂ ਬੈਠੇ ਆ ਸਾਰੇ ਦੇ ਸਾਰੇ, ਕੋਈ ਵਿਰਲੇ ਹੁੰਦੇ ਆ ਭਾਈ ਜੋ ਕੇਵਲ ਤੋਂ ਕੇਵਲ ਸੱਚ ਦੀ ਕਮਾਈ ਵਾਸਤੇ ਬੈਠੇ ਆ। ਰੰਗ ਦੋਨਾਂ ਦੇ ਇੱਕੋ ਹੀ ਹੈ, ਬੰਗਲੇ ਦਾ ਵੀ ਤੇ ਹੰਸ ਦਾ ਵੀ। ਹੰਸ ਭਾਵੇਂ ਕਿਤੇ ਵੀ ਰਹਿੰਦਾ ਹੋਵੇ, ਉਹਨੇ ਲੱਭਣਾ ਹੀਰਾ ਮੋਤੀ, ਖੁਰਾਕ ਉਹਦੀ, ਇਸ ਤੋਂ ਇਲਾਵਾ ਕੁਝ ਵੀ ਨਹੀਂ ਖਾਂਦਾ। ਇੱਕ ਵਾਰ ਖਾ ਲਿਆ, ਸਾਲਾਂ ਬੱਧੀ ਸਾਲਾਂ ਬੱਧੀ ਉਹਨੂੰ ਮੁੜ ਕੇ ਭੁੱਖ ਪਿਆਸ ਨਹੀਂ ਲੱਗਦੀ। ਤੇ ਉਸੇ ਰੰਗ 'ਚ ਬੰਗਲਾ, ਉਹਨੂੰ ਤਾਂ ਕੀੜੇ ਮਕੌੜੇ, ਡੱਡੂ ਮੱਛੀਆਂ ਜੋ ਮਿਲ ਗਿਆ। ਉਹਨੇ ਪਾਣੀ 'ਚੋਂ ਕਦੇ ਹੀਰੇ ਮੋਤੀ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਆਪਣਾ ਤਉ ਜੀਵਨ ਕੀੜੇ ਮਕੌੜੇ ਖਾਣ ਨੂੰ, ਡੱਡੂ ਮੱਛੀਆਂ ਖਾਣ ਨੂੰ ਹੀ ਆਪਣਾ ਸਾਰਾ ਜੀਵਨ ਇੱਧਰ ਖਤਮ ਕਰ ਲਿਆ। ਉਸੇ ਤਰ੍ਹਾਂ ਹੀ ਮਨੁੱਖ ਤਾਂ ਆਪਾਂ ਸਾਰੇ ਇੱਕੋ ਜਿਹੇ ਹੈ। ਗੁਰੂ ਨਾਨਕ ਸਾਹਿਬ ਵੀ ਆਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਆਏ, ਹੋਰ ਅਵਤਾਰ ਆਏ, ਸਰੀਰ ਉਹਨਾਂ ਦੇ ਆਪਣੇ ਵਾਂਗ ਹੀ ਸੀ। ਉਹਨਾਂ ਦੇ ਭਾਈ ਦੋ ਅੱਖ, ਦੋ ਕੰਨ ਸੀ, ਨੱਕ ਸੀ, ਨੌ ਦੁਆਰੇ ਉਹਨਾਂ ਦੇ ਵਿੱਚ ਜਿਵੇਂ ਆਮ ਮਨੁੱਖ ਦੇ ਹੋ ਰਹੇ ਆ। ਪਰ ਇੱਕ ਜੋ ਖਾਸ ਜੋ ਦੁਆਰ ਸੀ ਉਹਨਾਂ ਦਾ ਗਿਆਨ ਵਾਲਾ, ਉਹ ਉੱਤਮ ਹੋਣ ਕਰਕੇ ਪਦਵੀ ਉੱਤਮ ਪਾਈ ਹੈ। ਜੋ ਵੀ ਉਸ ਮਾਰਗ ਤੇ ਚੱਲਦਾ ਉਹਦੀ ਪਦਵੀ ਉੱਚੀ ਹੋ ਰਹੀ ਆ ਰਹੀ ਕਿ ਜਿਸ ਜਿਸ ਨੇ ਵੀ ਸੱਚ ਮੰਗਿਆ ਉਸ ਨੂੰ ਸੱਚ ਹੀ ਮਿਲੇਗਾ। ਹੁਣ ਦੁਨੀਆ ਤੁਰੀ ਫਿਰਦੀ ਹੈ ਝੂਠ ਦੇ ਮਗਰ, ਲਾਲਚ ਦੇ ਮਗਰ, ਕੂੜ ਦੇ ਮਗਰ ਤੁਰੀ ਫਿਰਦੀ ਹੈ ਕਿ ਕੂੜ ਦੀ ਤਲਾਸ਼ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ। ਤੇ ਇਹ ਤਾਂ ਆਮ ਹੀ ਗੱਲ ਹੋ ਗਈ ਨਾ ਭਈ। ਹੁਣ ਕੂੜ ਦੀ ਤਲਾਸ਼ ਦੇ ਵਿੱਚ ਬਹੁਤਾਤ ਗਿਣਤੀ ਹੈ ਖਰੀਦਦਾਰਾਂ ਦੀ, ਤੇ ਦੁਕਾਨਦਾਰ ਵੀ ਫਿਰ ਐਸੇ ਹੀ ਹੋਣਗੇ ਨਾ। ਤੁਸੀਂ ਖਰੀਦਦਾਰੀ ਬੰਦ ਕਰ ਦਿਓ ਤੇ ਦੁਕਾਨਾਂ ਆਪਣੇ ਆਪ ਚੁੱਕੀਆਂ ਜਾਂਦੀਆਂ ਹੁੰਦੀਆਂ। ਹੁਣ ਭਾਵੇਂ ਨਿੱਕੀ ਜਿਹੀ ਗੱਲ ਕਰ ਲਈਏ, ਨਗਰ ਦੇ ਵਿੱਚ ਭਾਵੇਂ ਹੁਣ ਜੇ ਕੋਈ ਸਮਾਨ ਵੇਚਣ ਆਉਂਦਾ ਨਾ, ਮੰਨ ਲਓ ਕਿ ਸ਼ਖਸ ਨੇ ਆਪਣੇ ਜੰਕ ਫੂਡ, ਪੀਜੇ, ਬਰਗਰ ਐਸਾ ਕੋਈ ਵੇਚਣ ਦਾ ਪ੍ਰੋਗਰਾਮ ਚਲਾ ਲਿਆ ਨਗਰ ਦੇ ਵਿੱਚ, ਜਾਂ ਉਹ ਡੇਲੀ ਹਰ ਦਿਨ ਆਪਣੀ ਰੇਹੜੀ ਲੈ ਕੇ ਆਉਂਦਾ, ਦੁਕਾਨ ਲੈ ਕੇ ਆਉਂਦਾ, ਜੇ ਤਾਂ ਭਾਈ ਇੱਥੇ ਮਿਲਣਗੇ ਉਹਨੂੰ ਖਰੀਦਦਾਰ ਗ੍ਰਾਹਕ, ਫਿਰ ਤਾਂ ਉਹ ਹਰ ਦਿਨ ਆਏਗਾ। ਤੇ ਜਿਸ ਦਿਨ ਪਤਾ ਲੱਗਿਆ ਵੀ ਇੱਥੇ ਤਾਂ ਕੋਈ ਹੈ ਹੀ ਨਹੀਂ ਖਾਣ ਵਾਲਾ, ਉਹ ਕਦੇ ਵੀ ਭੁੱਲ ਕੇ ਨਹੀਂ ਆਵੇਗਾ। ਹੁਣ ਉਸੇ ਤਰ੍ਹਾਂ ਹੀ ਧਰਮ ਦੀ ਗੱਲ ਹੈ। ਇਹ ਜੋ ਕੂੜ ਦਾ ਪਸਾਰਾ ਹੋ ਰਿਹਾ ਨਾ ਚਾਰੋਂ ਤਰਫ, ਇਹਦੇ ਅਸੀਂ ਖਰੀਦਦਾਰ ਜ਼ਿਆਦਾ ਅਸੀਂ ਆ। ਤੁਸੀਂ ਖਰੀਦਣਾ ਛੱਡ ਦਿਓ ਤੇ ਭਾਈ ਵੇਚਣ ਵਾਲੇ ਆਪੇ ਤੁਰ ਜਾਣਗੇ ਇੱਥੋਂ। ਹੁਣ ਅਸੀਂ ਕੂੜ ਵੱਲ ਤੁਰੇ ਹੋਏ ਆ, ਝੂਠ ਵੱਲ ਤੁਰੇ ਹੋਏ ਆ, ਲਾਲਚ ਵੱਲ ਤੁਰੇ ਹੋਏ ਆ। ਕਦੇ ਉਸ ਸਥਾਨ ਤੇ, ਕਦੇ ਉਸ ਸਥਾਨ ਤੇ, ਕਿਸੇ ਨੇ ਮਾੜਾ ਜਿਹਾ ਦੱਸਿਆ ਨਹੀਂ ਸੀ, ਉੱਥੇ ਅਰਦਾਸਾਂ ਪੂਰੀਆਂ ਹੁੰਦੀਆਂ, ਇੱਥੇ ਆਹ ਪੂਰੀ ਹੁੰਦੀ ਹੈ, ਉੱਥੇ ਜੀ ਆਹ ਲੱਕੜ ਦੇ ਕੀਲੇ ਚੜ੍ਹਾ ਦਿਓ, ਦੁੱਧ ਵਧ ਜਾਂਦਾ ਵਾ। ਐਸੀਆਂ ਮਨਮਤਾਂ ਵੱਲ ਤੁਰੇ ਫਿਰਦੇ। ਹੁਣ ਜਿੰਨੇ ਲੋਕ ਸੰਸਾਰ ਅਸੀਂ ਹੈ, ਖਾਸ ਤੌਰ ਸਿੱਖ ਇਜ਼ਮ ਦੇ ਵਿੱਚ, ਇਹ 'ਚ ਡੇਰੇਵਾਦ ਦਾ ਬਹੁਤ ਪ੍ਰਭਾਵ ਹੈ। ਪਤਾ ਕਿਉਂ ਖੁੱਲ੍ਹੇ ਆ? ਕਿਉਂਕਿ ਤੁਸੀਂ ਖਰੀਦਦਾਰ ਹੋ ਉਸ ਸਮਾਨ ਦੇ, ਤੁਸੀਂ ਲਾਲਚ ਦੇ, ਵਿਕਾਰਾਂ ਦੇ, ਤੁਸੀਂ ਇਹਨਾਂ ਦੇ ਖਰੀਦਦਾਰ ਹੋ। ਤੁਹਾਨੂੰ ਸੱਚ ਦੀ ਕਮਾਈ ਚਾਹੀਦੀ। ਸੱਚ ਤਾਂ ਤੇਰਾ ਗੁਰੂ ਨਾਨਕ ਸਾਹਿਬ ਲੈ ਲਈ ਬੈਠੇ ਆ ਭਾਈ। ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸੱਚ ਹੈ, ਇੱਥੋਂ ਤੂੰ ਲੱਭਣਾ, ਇੱਥੋਂ ਖੋਜਣਾ, ਇੱਥੋਂ ਪ੍ਰਾਪਤ ਹੋਣਾ। ਪਰ ਤੈਨੂੰ ਚਾਹੀਦੇ ਆ ਭਾਈ ਐਸ਼ ਆਰਾਮ, ਉਹਦੇ ਵਾਸਤੇ ਤੂੰ ਸਭ ਕੁਝ ਛੱਡ ਦੇਂਗਾ, ਪਰ ਪਤਾ ਲੱਗੇ ਵੀ ਉਹ ਫਲਾਣੇ ਬਾਬੇ ਚਲੀਏ। ਫਿਰ ਬਾਬਿਆਂ ਦੇ ਹਰ ਦਿਨ ਕਾਰੇ ਕੀ ਹੁੰਦੇ ਹੈ। ਹਲੇ ਪਹਿਲੇ ਮਸਲੇ ਠੰਡੇ ਨਹੀਂ ਹੁੰਦੇ, ਨਵੇਂ ਹੋਰ ਆ ਜਾਂਦੇ। ਹਲੇ ਪਹਿਲੇ ਉਹ ਜੋ ਬੀਬੀ ਮਾਰੀ ਸੀ, ਉਹਦਾ ਮਸਲਾ ਠੰਡਾ ਵੀ ਨਹੀਂ ਹੋਇਆ ਹਲੇ, ਉਹ ਵਿੱਚ ਹੀ ਹੈ ਹਲੇ, ਤੇ ਕੱਲ੍ਹ ਦਾ ਨਵਾਂ ਮਸਲਾ ਆ ਗਿਆ। ਹੁਣ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰੀਦੀ ਹੈ, ਜਦੋਂ ਆਮ ਹੀ ਕਹਿੰਦੇ ਨਾ ਨਾ ਬਈ ਕਿਸੇ ਬਾਬੇ ਨੂੰ ਮਾੜਾ ਨਹੀਂ ਕਹੀਦਾ। ਬਾਬੇ ਨੂੰ ਤਾਂ ਵਾਕਈ ਨਹੀਂ ਮਾੜਾ ਕਹੀਦਾ, ਪਰ ਠੱਗ ਨੂੰ ਮਾੜਾ ਕਹੀ ਜਾਂਦਾ। ਕਿ ਜਿਹਦੇ ਹੁਣ ਮੁੱਲਾਂਪੁਰ ਦੇ ਨਜ਼ਦੀਕ ਤਲਵੰਡੀ ਖੁਰਦ, ਉੱਥੇ ਇੱਕ ਸਵਾਮੀ ਕਰਕੇ ਨਾਮ ਰਹਿੰਦਾ ਕੋਈ, ਕਈ ਵਾਰ ਉਹਦੇ ਨਾਲ ਮੇਲ ਮਿਲਾਪ ਤਾਂ ਹੋਇਆ, ਦੇਖਿਆ ਤਾਂ ਹੈ, ਪਰ ਉਹਦੇ ਨਾਲ ਜੁੜੇ ਨਹੀਂ ਗਏ ਕਿ ਤੇਰਾ ਗਿਆਨ ਸਾਨੂੰ ਚਾਹੀਦਾ ਵਾ। ਕਿ ਉੱਥੇ ਤਕਰੀਬਨ ਜਦੋਂ ਕੋਈ ਸਮਾਗਮ ਹੁੰਦੇ ਆ ਨਾ, ਕਿ ਤਲਵੰਡੀ ਖੁਰਦ ਕਿੱਥੇ ਹੈ, ਕਿੱਥੇ ਭਾਈ ਮੁੱਲਾਂਪੁਰ ਆ, ਜਗਰਾਵਾਂ ਆ, ਚਾਰੋਂ ਤਰਫ ਏਡੀ ਦੂਰ ਤੱਕ ਉਹਦੀ ਸੰਗਤ ਤੁਰੀ ਫਿਰਦੀ ਹੁੰਦੀ ਹੈ, ਇੰਨਾ ਇਕੱਠ ਹੁੰਦਾ।
ਕਿ ਜਦੋਂ ਕਹਿੰਦੇ ਨਹੀਂ ਭਾਈ ਸੱਚ ਦੇ ਮਗਰ ਜਾਓ, ਸੱਚ ਦੀ ਕਮਾਈ ਕਰੋ, ਗੁਰੂ ਨਾਨਕ ਦਾ ਦਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਲੜ ਲੱਗੋ। ਨਾ ਨਾ ਬਾਬਾ ਤਾਂ ਉੱਤਮ ਹੈ, ਬਾਬਾ ਤਾਂ ਗੁਰਬਾਣੀ ਪੜ੍ਹਦਾ ਹੈ। ਜਦੋਂ ਪਤਾ ਲੱਗਿਆ ਕੱਲ੍ਹ ਉਹਦੀ ਵੀਡੀਓ ਵਾਇਰਲ ਹੋ ਗਈ ਕਾਂਡ ਵਾਲੀ ਕਿ ਬੀਬੀ ਨਾਲ ਫੜਿਆ ਗਿਆ ਭਾਈ ਗਲਤ ਹਾਲਾਤ ਦੇ ਵਿੱਚ ਵੀਡੀਓ, ਬਾਬਾ ਵੀ ਭੱਜ ਗਿਆ, ਸੰਗਤ ਵੀ ਭੱਜ ਗਈ। ਹੁਣ ਜਿਹੜੇ ਉਹਦੇ ਗੁਣ ਗਾਉਂਦੇ ਸੀ ਸਾਰੇ ਹੀ ਉਹਦੇ ਮਗਰ ਪਏ, ਜੁੱਤੀਆਂ ਚੱਕੀ ਫਿਰਦੇ। ਪਤਾ ਕਿਉਂ ਆਏ ਆ ਉਹ? ਕਿਉਂਕਿ ਤੁਸੀਂ ਭਾਈ ਕੂੜ ਦੇ ਵਪਾਰੀ ਹੋ ਕਿ ਤੁਸੀਂ ਜੋ ਚੀਜ਼ ਖਰੀਦਣਾ ਚਾਹੁੰਦੇ ਆ ਉਹ ਦੁਕਾਨਾਂ ਉਹਦੀਆਂ ਹੀ ਲੱਗਣੀਆਂ ਨੇ ਬਈ। ਕਿ ਜੇ ਤੁਸੀਂ ਖਰੀਦਣਾ ਛੱਡ ਦਵੋ, ਹੁਣ ਅਸੀਂ ਖਰੀਦਦਾਰ ਕਿਉਂ ਬਣੇ ਹੋਏ ਆ? ਇਹਦੇ ਵਿੱਚ ਸਭ ਤੋਂ ਵੱਡਾ ਜੋ ਯੋਗਦਾਨ ਹੈ ਨਾ ਕਿ ਅਸੀਂ ਸੰਗਤ ਨੂੰ ਸਹੀ ਉਪਦੇਸ਼ ਨਹੀਂ ਦਿੰਦੇ। ਬਹੁਤੇ ਪ੍ਰਚਾਰਕਾਂ ਦੀ ਭਾਈ ਇਹੀ ਧਾਰਾ ਹੈ ਕਿ ਸੰਗਤ ਨੂੰ ਕਿਵੇਂ ਖੁਸ਼ ਕਰੀਏ, ਵੀ ਸੰਗਤ ਸਾਨੂੰ ਹੱਸ ਕੇ ਬੁਲਾਵੇ, ਸਾਨੂੰ ਮਾਇਆ ਦੇਵੇ, ਵਾਰ-ਵਾਰ ਪ੍ਰੋਗਰਾਮ ਦੇ। ਉਹਨਾਂ ਨੇ ਸੰਗਤ ਦੀਆਂ ਹੀ ਸਿਫਤਾਂ ਕਰਨੀਆਂ, ਭਾਵੇਂ ਉਹ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨਾਲੋਂ ਉਲਟੀ ਹੋਣ। ਸੱਤ ਦੀ ਗੱਲ ਨਹੀਂ ਕਰਨੀ, ਸੱਤ ਦੇ ਮਾਰਗ ਦੀ ਗੱਲ ਨਹੀਂ ਦੱਸਣੀ, ਨਾ ਵੀ ਸੰਗਤ ਨਾਰਾਜ਼ ਹੋ ਜੂ, ਮੈਨੂੰ ਕੱਲ੍ਹ ਨੂੰ ਬੁਲਾਉਣਾ ਨਹੀਂ। ਇਹ ਨਿਨਆਨਵੇਂ ਪਰਸੈਂਟ ਐਸੇ ਹੀ ਪ੍ਰਚਾਰਕ ਨੇ, ਭਾਵੇਂ ਰਾਗੀ ਆ, ਢਾਡੀ ਹੈ, ਗ੍ਰੰਥੀ ਹੈ, ਜੋ ਵੀ ਹੈ। ਹੁਣ ਗ੍ਰੰਥੀ ਵੀ ਤਾਂ ਉਹੀ ਟਿਕਦਾ ਹੁੰਦਾ ਨਾ, ਤੇ ਜਿਹੜਾ ਕਮੇਟੀ ਵਾਲਿਆਂ ਦੀ ਹਾਂਜੀ ਹਾਂ ਜੀ ਹਾਂਜੀ ਹਾਂਜੀ ਕਰੀ ਜਾਵੇ, ਉਹਦੇ ਪ੍ਰਧਾਨ ਨੂੰ ਦੁੱਧ ਦਾ ਗਲਾਸ ਫੜਾਵੇ, ਤੇ ਜਿੱਦਣ ਉਹਨੇ ਕੋਈ ਸੱਤ ਦੀ ਗੱਲ ਕਰਤੀ ਚੱਲ ਬਾਹਰ। ਇੱਦਾਂ ਹੀ ਹੁੰਦਾ ਨਾ ਕਿ ਆਮ ਤੌਰ ਚਾਰੋਂ ਤਰਫ ਦੇਖਦੇ ਹਾਂ, ਹੁਣ ਜ਼ਿੰਦਗੀ ਬੀਤ ਗਈ ਹੈ ਭਾਈ ਇਹਨਾਂ ਦੇ ਕੰਮਾਂ ਦੇ ਵਿੱਚ ਦੇਖਦਿਆਂ ਹੋਏ ਕਿ ਸੱਚ ਕਹਿਣਾ ਬਹੁਤ ਔਖਾ, ਜੇ ਸਹਿਣਾ ਔਖਾ ਤੇ ਕਹਿਣਾ ਉਦੋਂ ਵੀ ਔਖਾ। ਸੱਚ ਦੀ ਗੱਲ ਕਰੋ ਤੁਹਾਡੇ ਲੱਖਾਂ ਵੈਰੀ ਬਣ ਜਾਣੇ ਆ। ਤੇ ਪਤਾ ਉਦੋਂ ਲੱਗਦਾ ਕਿ ਹੁਣ ਉਹਨਾਂ ਨੂੰ ਪੁੱਛੋ ਜਿੰਨੀ ਸੰਗਤ ਸੀ ਭਾਈ, ਕਿਤੇ ਥੋੜ੍ਹੀ ਜਿਹੀ ਭਾਈ ਲੱਖਾਂ ਕਰੋੜਾਂ ਦੇ ਵਿੱਚ ਹਿਸਾਬ ਨਾਲ ਗਿਣਤੀ ਸੰਗਤ ਸੀ ਭਾਈ। ਰੋਜ਼ ਖਬਰਾਂ ਆਉਣਗੀਆਂ, ਟੀ ਵੀ 'ਚ ਆਊ। ਤੇ ਹੁਣ ਬੇਨਤੀ ਕੀਤੀ ਹੈ ਭਾਈ ਦੇਖੋ ਕਿੱਡਾ ਵੱਡਾ ਮਸਲਾ ਹੋ ਗਿਆ, ਉਹ ਵਿਚਾਰਾ ਗਰੀਬਣੀ ਤਾਂ ਤੂੰ ਮਾਰਤਾ, ਉਹ ਤਾਂ ਭਾਈ ਮਜਬੂਰ ਸੀ, ਗਰੀਬ ਸੀ, ਔਰਤ ਨੂੰ ਮਾਰਨਾ ਕੋਈ ਬਹਾਦਰੀ ਦੀ ਗੱਲ ਥੋੜ੍ਹੀ ਹੁੰਦੀ ਹੈ। ਜੇ ਹੁਣ ਦਮ ਖਮ ਹੈ ਨਾ, ਹੁਣ ਆਵੋ ਵੀ ਇਹਨਾਂ ਚੀਜ਼ਾਂ ਦੇ ਉੱਤੇ ਜਿੰਨੇ ਐਸੇ ਕਿੰਨੇ ਹੀ ਐਸੇ ਹੀ ਕਿੰਨੇ ਹੀ ਸਿੱਖ ਕੌਮ ਦੇ ਵਿੱਚ ਐਸੇ ਕਾਂਡ ਹੋਏ ਨੇ ਕਿ ਐਸੇ ਹੀ ਉਪੱਦਰ ਕਰਮ ਹੋਏ ਨੇ। ਜਾਓ ਭਾਈ ਹੁਣ ਹੁਣ ਪਤਾ ਵੀ ਉਹਨਾਂ ਕੋਲ ਗਨਮੈਨ ਨੇ, ਉਹਨਾਂ ਕੋਲੇ ਭਾਈ ਬੇਅੰਤ ਸੰਗਤ ਹੈ, ਉੱਧਰ ਨੂੰ ਨਹੀਂ ਜਾਣਾ, ਸਿਰਫ ਕੇਵਲ ਤੋਂ ਕੇਵਲ ਕਮਜ਼ੋਰ ਨੂੰ ਦਬਾਉਣਾ।
ਜਿੰਨੇ ਵੀ ਜਥੇਬੰਦੀਆਂ ਨੇ ਸਾਰੀਆਂ ਮੁਲਾਕਾਤ ਹੁੰਦੀ ਰਹਿੰਦੀ। ਇਹਨਾਂ ਨੂੰ ਕਹੀਦਾ ਕਿ ਭਾਈ ਗਿਆਨ ਦੇਣ ਚੱਲਿਓ ਪਹਿਲਾਂ ਗੁਰਬਾਣੀ ਦੀ, ਤੁਹਾਨੂੰ ਗੁਰਮਤਿ ਦੀ ਥੋੜ੍ਹੀ ਬਹੁਤ ਗਿਆਨ ਤਾਂ ਹੋਣਾ ਚਾਹੀਦਾ ਨਾ। ਆ ਜਿੰਨੇ ਵੀ ਬਾਣੀਆਂ ਤੁਰੇ ਫਿਰਦੇ ਨੇ, ਤੁਸੀਂ ਆਮ ਦੇਖਦੇ ਹੋ, ਟੀ ਵੀ 'ਚ ਦੇਖਦੇ ਹੋ, ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਇਹਨਾਂ ਨੂੰ ਵਿਰਲੇ ਹੋਣਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕਰਦਾ ਹੋਣਾ। ਵੀ ਇਹਨਾਂ ਨੂੰ ਕਹਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿਓ, ਉਹ ਨਹੀਂ ਅੱਧਿਆਂ ਨੂੰ ਆਉਂਦਾ ਨਾ, ਬਾਣੀ ਤਾਂ ਪਾਣੀ ਦੂਰ ਦੀ ਗੱਲ ਹੈ। ਸਿਰਫ ਭੇਖ ਕਰਕੇ ਬਣੇ ਹੋਏ ਨੇ। ਭੇਖ ਕਰਕੇ ਭਾਈ ਹੁਣ ਪਤਾ ਸੀ ਕਿ ਆਹ ਭੇਖ ਪਾ ਲਈ, ਜਿਹਨੇ ਮਰਜ਼ੀ ਗੁੰਡਾਗਰਦੀ ਕਰ ਲਈ ਹੈ, ਉਹ ਤਾਂ ਗੁੰਡਾਗਰਦੀ ਰਹੀ ਹੈ ਨਾ। ਕਿ ਜਦੋਂ ਉਹਨੇ ਕਿਹਾ ਸੱਚ ਵਾਲੇ ਪਾਸੇ ਆ ਜਾਓ ਭਾਈ, ਪਹਿਲਾਂ ਤਾਂ ਜਾਓ ਭਾਈ ਉਹਨਾਂ ਨਗਰਾਂ ਦੇ ਵਿੱਚ ਕਿ ਗੁਰੂ ਨਾਨਕ ਸਾਹਿਬ ਏਕਤਾ ਦਾ ਉਪਦੇਸ਼ ਦਿੰਦੇ ਆ, ਜੇ ਪੜ੍ਹਿਆ ਹੋਊ ਤਾਂ ਦੇਣਗੇ ਨਾ। ਕਿ ਜਾਓ ਨਗਰ ਨਗਰ ਦੇ ਵਿੱਚ ਭਾਈ ਹਰ ਜਗ੍ਹਾ ਦੇ ਉੱਤੇ, ਕਿ ਪਹਿਲਾਂ ਤਾਂ ਭਾਈ ਸ਼ਮਸ਼ਾਨ ਘਾਟ ਇਕੱਠੇ ਕਰੋ। ਠੀਕ ਆ ਵੀ ਪਿੰਡ ਬਹੁਤ ਵੱਡਾ ਵਾ, ਕਿ ਜਿੰਨਾ ਪਿੰਡ 'ਚ ਬਹੁਤ ਵੱਡੇ ਵੱਡੇ ਪਿੰਡ ਨੇ ਭਾਈ, ਵੀ ਇੱਕ ਸਿਰੇ ਦੂਜੇ ਬਹੁਤ ਲੰਬਾ ਪੈਂਦਾ, ਚਲੋ ਇੱਕ ਮਜਬੂਰੀ ਨਾਲ ਉੱਧਰ ਬਣ ਗਿਆ, ਇੱਕ ਇੱਧਰ ਬਣ ਗਿਆ, ਪਰ ਐ ਜੇ ਕਾਸਟ ਵਾਈਜ਼ ਬਣਾਏ ਨੂੰ ਤਾਂ ਗਲਤ ਹੋ ਗਏ ਨਾ, ਇਹ ਬੰਦ ਕੌਣ ਕਰੂਗਾ? ਉੱਥੇ ਨਹੀਂ ਜਾਣਾ, ਪਤਾ ਵੀ ਬਰਾਬਰ ਡਾਂਗਾਂ ਖਾਣਗੀਆਂ। ਫਿਰ ਉੱਥੇ ਨਹੀਂ ਜਾਣਾ ਕਿ ਜਿੱਥੇ ਭਾਈ ਜਿੰਨਾ ਧਾਰਮਿਕ ਸਥਾਨਾਂ ਦੇ ਉੱਤੇ ਜਾਤ ਪਾਤ ਜਾਂ ਖੰਡੇ ਬਾਟੇ ਦੋ ਦੋ ਤਿਆਰ ਹੁੰਦੇ ਆ, ਉੱਥੇ ਨਹੀਂ ਖੜਨਾ ਜਾ ਕੇ। ਪਤਾ ਵੀ ਬਹੁਤ ਆਤ ਅਗਲੇ ਮੂਹਰੇ ਬੈਠੇ ਆ ਵੀ ਡਾਂਗਾਂ ਲਈ, ਉੱਧਰ ਲੱਤਾਂ ਘਬਰਾਉਂਦੀਆਂ। ਸਿਰਫ ਆਪਣੀ ਪਬਲਿਕ ਸਿਟੀ ਵਾਸਤੇ ਛੋਟੇ ਛੋਟੇ ਇਹੋ ਜਿਹੇ ਕਾਂਡ ਕਰਦੇ ਨੇ। ਹੁਣ ਇੱਥੇ ਪੰਜਾਬ ਨੂੰ ਜਲਦੇ ਬਲਦੇ ਨੂੰ ਛੱਡ ਕੇ ਆਪ ਅੰਦਰ ਦੁਬਈ ਤੁਰ ਗਏ, ਭੱਜ ਗਏ ਇੱਥੋਂ। ਕਿ ਦੋ ਦਿਨ ਬਾਅਦ ਹੀ ਲਾਸ਼ ਕੱਢੀ ਹੈ, ਉਦੋਂ ਪਹਿਲਾਂ ਤਾਂ ਨਿਕਲ ਗਿਆ ਅਗਲਾ। ਵੀ ਜੇ ਭਾਈ ਤੂੰ ਧਰਮ ਦਾ ਕੰਮ ਕਰਦਾ, ਧਰਮ ਦਾ ਕੰਮ ਤਾਂ ਇੱਥੇ ਰਹਿ ਕੇ ਕਰਨਾ ਪੈਣਾ। ਜਦੋਂ ਧਰਮ ਦਾ ਕੰਮ ਕਰਨ ਲੱਗੇ ਫੇਰ ਨਹੀਂ ਡਰੀਦਾ ਕਿ ਕਿੱਧਰੋਂ ਭਾਈ ਕਿੰਨੀਆਂ ਬਿਪਤਾ ਤਕਲੀਫਾਂ ਆਉਂਦੀਆਂ, ਇੱਥੇ ਹੀ ਰਹਿਣਾ ਪੈਣਾ। ਇਹ ਤਾਂ ਛੱਡ ਕੇ ਕੋਈ ਦੇਹ ਤੁਰ ਗਿਆ, ਕੋਈ ਵਿਦੇਸ਼ ਤੁਰ ਗਿਆ ਭਾਈ, ਬਣਾ ਤਾ ਉਹਨੂੰ ਕੌਮ ਦਾ ਹੀਰਾ। ਹੀਰੇ ਭੱਜਦੇ ਹੁੰਦੇ ਆ। ਕਿ ਦੇਖੋ ਕਿੰਨਾ ਕੁਛ ਹੋ ਰਿਹਾ ਆ। ਇਹ ਪਤਾ ਕਿਉਂ ਹੋ ਰਹੇ ਆ? ਕਿਉਂਕਿ ਅਸੀਂ ਇਹਨਾਂ ਦੇ ਖਰੀਦਦਾਰ ਹਾਂ। ਹੁਣ ਜੋ ਵੀ ਭਾਈ ਸੋਸ਼ਲ ਮੀਡੀਆ 'ਤੇ ਚੱਲਦਾ ਹੈ, ਜੋ ਵੀ ਵੀਡੀਓਜ਼ ਵਗੈਰਾ ਆਉਂਦੀਆਂ ਨੇ, ਅਸ਼ਲੀਲ ਨੇ, ਨਹੀਂ ਦੇਖਣ ਵਾਲੀ, ਨਾ ਦੇਖੋ ਬਈ। ਕਿ ਤੁਹਾਡੇ ਕੋਲ ਇਹੀ ਕੰਮ ਰਹਿ ਗਿਆ, ਗੁਰਬਾਣੀ ਹੈ, ਗੁਰਬਾਣੀ ਦੇਖੋ। ਪਰ ਗੁਰਬਾਣੀ ਵੱਲ ਸਾਡਾ ਮਤ ਨਹੀਂ ਹੈ, ਸਾਨੂੰ ਤੋਰਦਾ ਨਹੀਂ ਕੋਈ। ਕਿ ਜਿੱਥੋਂ ਸ਼ੁਰੂਆਤ ਹੁੰਦੀ ਹੁੰਦੀ ਹੈ ਨਾ ਧਰਮ ਦੀ, ਉਹ ਕਿਸੇ ਬਹੁਤ ਵੱਡੇ ਪ੍ਰਚਾਰਕ ਤੋਂ ਨਹੀਂ ਹੋਣੀ ਹੁੰਦੀ ਕਿ ਸ਼ਾਇਦ ਸਾਨੂੰ ਬਹੁਤ ਵੱਡਾ ਪ੍ਰਚਾਰਕ ਆਊਗਾ, ਉਹ ਸਾਨੂੰ ਸਮਝਾ ਕੇ ਸਮਝਾਂਗੇ। ਅਸਲ ਸ਼ੁਰੂਆਤ ਹੁੰਦੀ ਹੈ ਗੁਰੂ ਘਰ ਦੇ ਵਜ਼ੀਰ ਤੋਂ।
ਤੇ ਜਿਨ੍ਹਾਂ ਦੇ ਹਾਲਾਤ ਅਸੀਂ ਖੁਦ ਹੀ ਮਾੜੇ ਕੀਤੇ ਹੋਏ ਆ, ਅੱਗੇ ਉਹਨਾਂ ਨੇ ਆਪਦੇ ਹਾਲਾਤ ਆਪ ਮਾੜੇ ਕੀਤੇ ਹੋਏ ਨੇ। ਵਜ੍ਹਾ ਗਰੀਬੀ ਮਜਬੂਰੀ ਹੈ ਕਿ ਉਹ ਸਾਰੇ ਕੰਮ ਕਰਨੇ ਆ ਕਿ ਜਿਹੜੇ ਗੁਰਮਤਿ ਤੋਂ ਉਲਟ ਨੇ, ਭਾਵ ਜੋ ਕਿਸੇ ਨੇ ਕਹਿਤਾ ਹਾਂਜੀ ਹਾਂਜੀ ਹਾਂਜੀ, ਨਹੀਂ ਭਾਈ ਜੋ ਗਲਤ ਆ ਗਲਤ ਆ, ਸਹੀ ਹੈ ਸਹੀ ਹੈ, ਇਹ ਨਿਰਣਾ ਵਿਰਲਾ ਕਰਦਾ। ਤੇ ਜੋ ਕਰਦਾ ਭਾਈ ਉਹ ਫਿਰ ਤੁਹਾਨੂੰ ਪਤਾ ਹੀ ਹੈ ਕਿ ਸੱਚੇ ਆਦਮੀ, ਜਿਵੇਂ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ ਨਾ ਕਿ ਝੂਠ, ਜਿੱਥੇ ਝੂਠਾ ਬੰਦਾ ਹੋਊ ਨਾ, ਉਹੀ ਇੱਕ ਜਗ੍ਹਾ ਟਿਕ ਸਕਦਾ, ਉਹਨੂੰ ਫਲ ਫੈਲਣ ਨਹੀਂ ਦੇਣਾ, ਕਿਉਂਕਿ ਜਿੱਥੇ ਜਾਊ ਗੰਦ ਪਾਊ ਜਾ ਕੇ। ਤੇ ਸੱਚਾ ਬੰਦਾ ਇੱਕ ਤਾਂ ਖੁਸ਼ਬੂ ਦੀ ਤਰ੍ਹਾਂ ਵਾ, ਇਹ ਥਾਂ ਥਾਂ ਤੇ ਇਹਨੂੰ ਭੇਜਦਾ, ਗੁਰੂ ਨਾਨਕ ਖੁਦ ਭੇਜਦਾ। ਇਹ ਬਚਨ ਕੀਤਾ ਸੀ ਨੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਇੱਟਾਂ ਰੋੜੇ ਮਾਰੇ, ਧੱਕੇ ਮਾਰੇ, ਉਹਨਾਂ ਤੱਕ ਕਹਿੰਦੇ ਵਸਦੇ ਰਹੋ। ਤੇ ਜਿਨ੍ਹਾਂ ਨੇ ਭਾਈ ਪ੍ਰਸ਼ਾਦਾ ਛਕਾਇਆ, ਸੌਣ ਵਾਸਤੇ ਜਗ੍ਹਾ ਦਿੱਤੀ, ਹੋਰ ਸੇਵਾ ਪਾਣੀ ਕੀਤੀ, ਤੇ ਪਾਤਸ਼ਾਹ ਦੇ ਉਹਨਾਂ ਨੂੰ ਸਰਾਪ ਦਿੱਤਾ, ਕਹਿੰਦੇ ਉੱਜੜ ਜਾਓ। ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਮਹਾਰਾਜ ਇਹ ਕੀ ਗੱਲ ਕੀਤੀ, ਉਹਨਾਂ ਨੇ ਧੱਕੇ ਮਾਰੇ, ਰੋੜੇ ਮਾਰੇ, ਤੇ ਉਹਨਾਂ ਨੂੰ ਤੁਸੀਂ ਕਹਿੰਦੇ ਵਸਦੇ ਰਹੋ, ਇਹਨਾਂ ਨੇ ਸੇਵਾ ਕੀਤੀ, ਕਹਿੰਦੇ ਉੱਜੜ ਜਾਓ। ਕਹਿੰਦੇ ਭਾਈ ਇਹ ਚੰਗੇ ਇਨਸਾਨ ਹੈ, ਇਹ ਜਿੱਥੇ ਵੀ ਦੁਨੀਆ ਵਿੱਚ ਜਾਣਗੇ ਇਹ ਦੁਨੀਆ ਦਾ ਭਲਾ ਹੀ ਕਰਨਗੇ, ਕਿ ਅੱਛਾਈ ਹੀ ਫੈਲਾਉਣਗੇ, ਚੰਗੇ ਕਰਮਾਂ ਦਾ ਹੀ ਉਪਦੇਸ਼ ਦੇਣਗੇ। ਇਹ ਹੈ ਭਾਈ ਅੰਦਰੋਂ ਕੂੜ ਦੇ ਭਰੇ ਹੋਏ, ਇਹ ਜਿੱਥੇ ਵੀ ਜਾਣਗੇ ਗੰਦ ਪਾਉਣਗੇ, ਇਸ ਕਰਕੇ ਇਹਨਾਂ ਨੂੰ ਇਕੱਠਾ ਕਰਨਾ ਹੀ ਰੱਖਿਆ। ਜਿਵੇਂ ਕਹਿੰਦੇ ਨਾ ਵੀ ਆਪਾਂ ਘਰ ਦਾ ਜੋ ਕੂੜਾ ਕਚਰਾ ਹੁੰਦਾ ਇੱਕ ਜਗ੍ਹਾ ਇਕੱਠਾ ਕਰ ਦਿੰਦੇ ਹਾਂ, ਉਹ ਤਾਂ ਨਹੀਂ ਫੈਲਾਉਂਦੇ ਆਪਾਂ ਕਿਸੇ ਪਾਸੇ, ਪਰ ਖੁਸ਼ਬੂ ਨੂੰ ਅਸੀਂ ਫੈਲਾਉਂਦੇ ਹਾਂ। ਉਸੇ ਤਰ੍ਹਾਂ ਹੀ ਧਰਮੀ ਬੰਦੇ ਜੋ ਸੱਚ ਦੇ ਮਾਰਗ 'ਤੇ ਚੱਲਦੇ ਆ, ਇਹਨਾਂ ਦਾ ਟਿਕਾਅ ਨਹੀਂ ਕਿਤੇ ਹੁੰਦਾ। ਕਿ ਜਿਹੜੇ ਟਿਕਦੇ ਆ ਨਾ, ਉਹ ਸਮਝ ਲਓ ਝੂਠ 'ਤੇ ਆ। ਕਿ ਸੱਚੇ ਬੰਦੇ ਤਾਂ ਪਾਤਸ਼ਾਹ ਨੇ, ਗੁਰੂ ਨਾਨਕ ਮਹਾਰਾਜ ਨੇ ਕਹਿ ਤਾ, ਕਹਿੰਦੇ ਕਦੇ ਟਿਕਣਾ ਨਹੀਂ ਇਹਨੇ, ਇਹਨੂੰ ਤੋੜਦੇ ਹੀ ਰੱਖਣਾ ਮੈਂ, ਕਿਉਂਕਿ ਇਹਦਾ ਇਹਦੇ ਕੋਲ ਖੁਸ਼ਬੂ ਹੈ, ਇਹਦੀ ਖੁਸ਼ਬੂ ਵੰਡਣੀ ਹੈ, ਧਰਮ ਦਾ ਵਾਧਾ ਇਹਨਾਂ ਨੇ ਕਰਨਾ। ਹੁਣ ਅਸੀਂ ਕਮਜ਼ੋਰ ਅਸੀਂ ਖੁਦ ਹੈ ਕਿ ਭਾਈ ਉਹ ਚੀਜ਼ਾਂ ਤੁਸੀਂ ਦੇਖਣੀਆਂ ਛੱਡ ਦੋਗੇ, ਪਰ ਜੇ ਤੁਹਾਨੂੰ ਸੱਚਾ ਉਪਦੇਸ਼ ਮਿਲੇ, ਤੁਸੀਂ ਨਸ਼ੇ ਛੱਡ ਸਕਦੇ ਹੋ ਜੋ ਤੁਹਾਨੂੰ ਸਹੀ ਕਿਸੇ ਨੇ ਗਾਈਡੈਂਸ ਕੀਤਾ ਹੋਵੇ, ਉਪਦੇਸ਼ ਦਿੱਤਾ ਹੋਵੇ। ਬਚਪਨ ਤੋਂ ਹੀ ਪਹਿਲਾਂ ਮਾਤਾ ਪਿਤਾ ਗੁਰੂ ਬਣਦੇ ਹੈ, ਫਿਰ ਟੀਚਰ ਆ ਜਾਂਦੇ ਆ, ਫਿਰ ਧਾਰਮਿਕ ਗੁਰੂ ਆ ਜਾਂਦੇ ਆ। ਪਰ ਇਹਨਾਂ ਦੇ ਵਿੱਚ ਹੀ ਵਿਗਾੜ ਆ ਸ਼ੁਰੂ ਤੋਂ ਲੈ ਕੇ, ਚਾਹੇ ਮਾਤਾ ਪਿਤਾ ਹੋਣ, ਚਾਹੇ ਭਾਵੇਂ ਸਕੂਲ ਦੇ ਟੀਚਰ ਹੋਣ। ਕੋਈ ਵਿਰਲੇ ਹੁੰਦੇ ਆ ਜੋ ਪਹਿਲਾਂ ਟੀਚਰ ਹੁੰਦੇ ਸੀ ਨਾ, ਕਿ ਉਹਨਾਂ ਦੀਆਂ ਮਾਰਾਂ ਖਾਧੀਆਂ ਅੱਜ ਵੀ ਚੇਤੇ ਆਉਂਦੇ ਕਿ ਕਰਮਾਂ ਵਾਲੇ ਭਾਈ ਉਹਨਾਂ ਦੀ ਮਾਰ ਅਸੀਂ ਖਾਧੀ ਸੀ, ਅੱਜ ਵਾਹਿਗੁਰੂ ਨੇ ਇੱਥੇ ਤੱਕ ਪਹੁੰਚਾ ਦਿੱਤਾ। ਤੇ ਅੱਜ ਦੇ ਬੱਚਿਆਂ ਦਾ ਜੀਵਨ ਜਿਹੋ ਜਿਹਾ ਬੱਚਿਆਂ ਦੇ ਜੀਵਨ, ਟੀਚਰਾਂ ਦਾ ਉਦੋਂ ਵੀ ਉੱਚਾ। ਮੋਬਾਇਲ ਖੋਲ੍ਹਿਆ, ਦੇਖੀ ਜਾਣਾ, ਕਲਾਸ ਚੱਲਦੀ ਹੈ ਕਿ ਜਵਾਨ ਹਾਂ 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 ਦੀਦੀ ਐਂ ਕਰਕੇ, ਬਸ ਇੱਦਾਂ ਦੀਆਂ ਗੱਲਾਂ ਚੱਲਦੀਆਂ ਕਿ ਪੜ੍ਹਾਈ ਵੱਲ ਕੋਈ ਧਿਆਨ ਨਹੀਂ ਕਿਸੇ ਦਾ। ਉਦੋਂ ਆ ਜਾਂਦੇ ਆ ਧਾਰਮਿਕ ਗੁਰੂ, ਇਹਨਾਂ ਤਾਂ ਬੇੜਾ ਹੀ ਗਰਕ ਹੋਇਆ ਪਿਆ।
ਕਿ ਜਿੱਥੋਂ ਸਿੱਖੀ ਦੇ ਵਿੱਚ ਅਸੀਂ ਗਿਆਨ ਦੇਣਾ ਭਾਈ, ਕਿ ਸੱਤ ਦੇ ਮਾਰਗ ਤੇ ਚਲਾਉਣਾ, ਇਹਦੇ ਵਾਸਤੇ ਉਪਰਾਲੇ ਨਹੀਂ ਹੋ ਰਹੇ। ਸਿਰਫ ਹਰ ਕੋਈ ਕਰ ਰਿਹਾ ਆਪਣੇ ਪੇਟ ਲਈ ਕਰ ਰਿਹਾ ਵਾ, ਆਪਣੇ ਐਸ਼ੋ ਆਰਾਮ ਲਈ ਕਰਦਾ ਕਿ ਮੇਰੇ ਕੋਲੋਂ ਮਾਇਆ ਵੀ ਦੁਨੀਆ ਕਿੱਥੇ ਜਾਂਦੀ ਹੈ ਜਾਵੇ, ਧਰਮ ਜਿੱਥੇ ਜਾਂਦਾ ਜਾਵੇ। ਜਿਹੜਾ ਤੁਹਾਨੂੰ ਰੋਕਦਾ ਟੋਕਦਾ ਤੇ ਸਮਝ ਲਓ ਭਾਈ ਉਹ ਤੁਹਾਡੇ ਫਾਇਦੇ ਦੀ ਗੱਲ ਕਰਦਾ। ਤੇ ਜਿਹੜਾ ਕਹਿੰਦਾ ਹਾਂਜੀ ਓਕੇ ਜੀ ਕਰ ਦਿਓ ਕਰ ਦਿਓ ਕਰ ਦਿਓ, ਤੇ ਭਾਈ ਉਹ ਸਮਝ ਲਓ ਤੇਰਾ ਅਸਲ ਦੇ ਵਿੱਚ ਦੁਸ਼ਮਣ ਹੈ। ਉਹ ਤਾਂ ਕਹਿੰਦਾ ਮਰਦਾ ਮਰਦੇ ਮਰਨ ਦੇ ਇਹਨੂੰ ਭਾਈ, ਮੈਂ ਕੀ ਲੈਣਾ ਇਹਦੇ ਨਾਲੋਂ। ਉਹਨੇ ਤੈਨੂੰ ਮਿੱਠਾ ਮਿੱਠਾ ਬੋਲ ਕੇ ਜੀ ਜੀ ਕਰਕੇ ਤੇਰਾ ਸਾਰਾ ਕੁਝ ਬੇੜਾ ਗਰਕ ਕਰਦਾ, ਨੁਕਸਾਨ ਐਸੇ ਬਹੁਤ ਹੋਏ ਨੇ ਭਾਈ ਕਿ ਐਸਾ ਬਹੁਤ ਕੁਝ ਹੁੰਦਾ ਦੁਨੀਆ ਦੇ ਵਿੱਚ। ਅਸੀਂ ਖਰੀਦਦਾਰ ਹਾਂ ਜਿਸ ਚੀਜ਼ ਦੇ, ਉਹਦਾ ਵਾਧਾ ਹੋ ਰਿਹਾ ਹੈ। ਅਸੀਂ ਅੱਜ ਕਲਯੁਗ ਦੇ ਵਿੱਚ, ਕਲਯੁਗ ਅਸੀਂ ਪੈਦਾ ਕੀਤਾ ਹੋਇਆ, ਕੋਈ ਬਾਹਰੋਂ ਚੱਲ ਕੇ ਨਹੀਂ ਆਉਂਦਾ ਹੁੰਦਾ। ਕਿ ਜੋ ਕਲਯੁਗ ਹੈ ਭਾਈ, ਇਹਦੇ ਵਿੱਚ ਅਸੀਂ ਲਾਲਚੀ ਬਣ ਗਏ ਹਾਂ, ਮੋਹ ਦੇ ਵਿੱਚ ਫਸ ਗਏ ਹਾਂ, ਮਮਤਾ ਦੇ ਵਿੱਚ ਫਸ ਗਏ ਹਾਂ, ਵਿਕਾਰਾਂ 'ਚ ਫਸ ਗਏ ਹਾਂ, ਇਹਦੇ ਅਸੀਂ ਖਰੀਦਦਾਰ ਬਣ ਗਏ ਹਾਂ ਭਾਈ। ਤੇ ਜੇ ਚੀਜ਼ ਦੇ ਅਸੀਂ ਖਰੀਦਦਾਰ ਵੱਧ ਹੋਵਾਂਗੇ ਤੇ ਗ੍ਰਾਹਕ ਤਾਂ ਭਾਈ ਦੁਕਾਨਦਾਰਾਂ ਤੇ ਫਿਰ ਦੁਕਾਨਾਂ ਖੋਲ੍ਹਣੀਆਂ ਹੀ ਨੇ ਨਾ। ਆਹ ਕੂੜ ਦੀਆਂ ਦੁਕਾਨਾਂ ਖੁੱਲ੍ਹੀਆਂ ਚਾਰੋਂ ਤਰਫ, ਦੇਖ ਲੈਣਾ ਐਡਾ ਵੱਡਾ ਕੂੜ, ਹੁਣ ਕਿੱਡਾ ਵੱਡਾ ਡੇਰਾ ਸੀ। ਕਦੇ ਨਾ ਬਈ ਉਹ ਤਾਂ ਬਾਬਾ ਜੀ ਨੂੰ ਮਾੜਾ ਨਾ ਕਹੀਂ, ਬਾਬਾ ਜੀ ਨੂੰ ਤਾਂ ਮਾੜਾ ਜੀ ਕੋਈ ਵੀ ਨਹੀਂ ਕਹਿੰਦਾ, ਪਰ ਠੱਗਾਂ ਨੂੰ ਜ਼ਰੂਰ ਕਹੀਦਾ ਕਿ ਜਿਹੜੇ ਹੱਥ 'ਚ ਬੋਤਲਾਂ ਫੜ ਕੇ ਫੂਕਾਂ ਮਾਰ ਮਾਰ ਦਿੰਦੇ ਆ, ਉਹਦਾ ਆਪਦੇ ਕੰਮਕਾਰ ਤਾਂ ਸਾਰੇ। ਜਿਵੇਂ ਪਹਿਲਾਂ ਹੀ ਬੇਨਤੀ ਕੀਤੀ ਸੀ ਨਾ ਕਿ ਸਾਧ ਦਾ ਸਾਹ ਸੀ ਭਾਈ, ਇੱਦਾਂ ਲੋਕਾਂ ਨੂੰ ਪਾਣੀ ਦੇ ਕਰੇ, ਵੇਚੀ ਜਾਇਆ ਕਰੇ ਚੱਕ ਚੱਕ ਕੇ ਫੂਕਾਂ ਮਾਰ ਮਾਰ ਕੇ। ਇੱਕ ਦਿਨ ਉਹਦੇ ਚੇਲੇ ਨੇ ਉਹਦੀ ਨਵੀਂ ਗੱਡੀ ਦੇ ਵਿੱਚ ਨਾ, ਨਵੀਂ ਗੱਡੀ ਲਈ, ਹਲੇ ਏਜੰਸੀ ਤੋਂ ਆਈ ਹੈ, ਚੇਲੇ ਦੇ ਮਨ 'ਚ ਆਇਆ, ਉਹਨੇ ਪਾਣੀ ਨਾਲ ਭਰਤੀ ਟੈਂਕੀ ਤੇਲ ਵਾਲੀ। ਹੁਣ ਚੱਲੇ ਹੀ ਨਾ, ਜਦੋਂ ਪਾਣੀ ਨਾਲ ਕਿੱਥੋਂ ਚੱਲਣੀ ਆ ਬਈ। ਤੇ ਜਦੋਂ ਦੇਖਿਆ ਭਈ, ਕਹਿੰਦੇ ਏਜੰਸੀ ਵਾਲਿਆਂ ਨੂੰ ਬੁਲਾਓ ਜੀ, ਇਹ ਕੀਤਾ ਗੱਡੀ ਨਹੀਂ ਚੱਲਦੀ, ਨਵੀਂ ਲਈ ਆ। ਜਦੋਂ ਆਏ ਦੇਖਿਆ, ਕਹਿੰਦੇ ਇਹ ਤਾਂ ਪਾਣੀ ਆ, ਪਾਣੀ ਇਹਦੇ ਵਿੱਚ। ਜਦੋਂ ਪੁੱਛਿਆ ਕਿਹਨੇ, ਕਹਿੰਦੇ ਬਾਬਾ ਜੀ ਮੈਂ ਪਾਇਆ ਸੀ। ਉਹ ਕਹਿੰਦੇ ਬੇਵਕੂਫਾ, ਤੂੰ ਕਿਵੇਂ ਪਾਇਆ ਸੀ ਵਿੱਚ ਪਾਣੀ ਇਹਦੇ? ਪਾਣੀ ਨਾਲ ਕਿਤੇ ਗੱਡੀਆਂ ਚੱਲਦੀਆਂ। ਕਹਿੰਦੇ ਬਾਬਾ ਜੀ ਮੈਂ ਤਾਂ ਤੁਹਾਨੂੰ ਦੇਖ ਕੇ ਪਾ ਲਿਆ ਵੀ ਤੁਸੀਂ ਪਾਣੀ ਨਾਲ ਲੋਕਾਂ ਦੇ ਕੰਮ ਚਲਾਉਂਦੇ ਹੋ। ਮੈਂ ਕਿਹਾ ਸਾਡੀ ਗੱਡੀ ਵੀ ਚੱਲ ਜੂਗੀ। ਆਹ ਹਾਲਤ ਨੇ ਭਾਈ ਸਾਡੇ। ਉਹ ਭਾਈ ਪਾਣੀ ਪੀਣ ਵਾਸਤੇ ਹੈ, ਇਹ ਮਾਰ ਮਾਰ ਕੇ ਫੂਕਾਂ ਲਿਆ ਲਿਆ ਕੇ ਅੰਮ੍ਰਿਤ ਲਿਆਂਦਾ। ਅੰਮ੍ਰਿਤ ਏਕੋ ਨਾਮ ਹੈ। ਪਰਮਾਤਮਾ ਨੂੰ ਆਪਣੇ ਵੱਲ ਕਰ ਲੈਣਾ, ਪਰਮਾਤਮਾ ਦੇ ਦਾਸ ਹੋ ਜਾਣਾ, ਇਹੀ ਇੱਕ ਨਾਮ ਹੈ, ਇਹੀ ਇੱਕ ਅੰਮ੍ਰਿਤ ਹੈ, ਹੋਰ ਅੰਮ੍ਰਿਤ ਕੋਈ ਨਹੀਂ ਹੈ।
ਕਿ ਅਸੀਂ ਕਿਤੇ ਲੱਭਦੇ ਫਿਰਦੇ ਹਾਂ, ਪਤਾ ਨਹੀਂ ਉਹਨੇ ਲੈਚੀਆਂ ਦੇਤੀਆਂ, ਉਹਨੇ ਆਹ ਦਿੱਤਾ। ਇਹ ਪੈਦਾ ਕਿਹਨੇ ਕੀਤੇ ਸਾਨੂੰ ਲੈਚੀਆਂ? ਪਾਣੀ ਪੀਣ ਦੀ ਆਦਤ ਪੈ ਗਈ ਇਹਨਾਂ ਦੇ, ਅਗਲਿਆਂ ਦੁਕਾਨਾਂ ਖੋਲ੍ਹੀ ਜਾ ਰਹੇ ਆ। ਤੇ ਜਦੋਂ ਕੋਈ ਕਾਂਡ ਹੁੰਦਾ ਇੱਦਾਂ ਦੀ ਕੋਈ ਹੁੰਦਾ, ਜੇ ਹੁਣ ਖਬਰਾਂ ਸੁਣ ਲਓ ਭਾਈ, ਰੋਜ਼ ਹਰ ਦਿਨ ਹੋਣੀਆਂ ਨੇ ਕਿ ਕਿੱਡਾ ਵੱਡਾ ਉਹਦਾ ਡੇਰਾ, ਕਿਤੇ ਥੋੜ੍ਹਾ ਜਿਹਾ ਉਹਦਾ ਭਾਈ, ਜਿਨ੍ਹਾਂ ਨੇ ਦੇਖਿਆ ਕਿਤੇ ਗਏ ਹੋਏ ਨੇ, ਕਈ ਕਈ ਕਿਲੋਮੀਟਰ ਤੱਕ ਤਾਂ ਉਹਦੇ ਪੰਡਾਲ ਲੱਗਦੇ ਆ ਜੋ ਸਮਾਗਮ ਹੁੰਦੇ ਆ, ਤੇ ਹੁਣ ਲੱਭਦਾ ਨਹੀਂ ਕਿੱਥੇ ਗਿਆ। ਜਿਹੜੇ ਹੱਥ ਜੋੜ ਜੋੜ ਬਹਿੰਦੇ ਸੀ, ਬਾਬਾ ਜੀ ਬਾਬਾ ਜੀ ਕਰਦੇ ਸੀ ਕਿ ਪਿੰਡ ਦੇ ਗੁਰਦੁਆਰੇ ਕਿਤੇ ਜਾਣਾ ਨਹੀਂ, ਉੱਥੇ ਜਾ ਕੇ ਚਾਰ ਵਜੇ ਜਾ ਕੇ ਹਾਜ਼ਰੀਆਂ ਭਰਨੀ ਹੈ। ਤੇ ਅੱਜ ਉਹੀ ਝੰਡੇ ਚੱਕੀ ਫਿਰਦੇ ਆ, ਕਹਿੰਦੇ ਕੱਢੋ ਸਾਧ ਨੂੰ, ਮਾਰਨਾ ਇਹਨੂੰ। ਹੋਰ ਸੰਗਤਾਂ ਤੁਰੀਆਂ ਫਿਰਦੀਆਂ ਨੇ ਭਾਈ। ਜੇ ਭਾਈ ਪਹਿਲੇ ਹੀ ਸੰਭਲੇ ਹੁੰਦੇ। ਉਹ ਭਾਈ ਵਾਰ-ਵਾਰ ਬੇਨਤੀ ਕਰੀਦੀ ਹੈ, ਬਾਣੀ ਇੱਕ ਹੈ ਜਗਤ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਸਾਰੀ ਦੁਨੀਆ ਵਿੱਚੋਂ ਇੱਕੋ ਹੀ ਮਿਲਣਾ। ਹਾਂ, ਉਹ ਵੱਖਰੀ ਗੱਲ ਹੈ ਕਿ ਤੁਹਾਨੂੰ ਕੋਈ ਸਮਝਾਉਣ ਵਾਲਾ, ਪੜ੍ਹਾਉਣ ਵਾਲਾ। ਹੁਣ ਦਰਬਾਰ ਸਾਹਿਬ ਤੁਸੀਂ ਜਾਂਦੇ ਹੋ, ਹੁਣ ਤੁਸੀਂ ਕਹੋਗੇ ਸਿੱਖੀ ਦੇ ਉੱਤੇ ਪਤਾ ਨਹੀਂ ਭਾਈ ਇਹ ਕਿੰਤੂ ਪਰੰਤੂ ਕਰਦਾ, ਗ੍ਰੰਥ ਸਾਹਿਬ ਤਾਂ ਇਹੀ ਹੈ ਨਾ। ਹਾਂ ਵੀ ਉਹਦੇ ਰੁਮਾਲੇ ਵਧੀਆ ਲੱਗੇ ਹੁੰਦੇ ਨੇ, ਪੰਜ ਸੱਤ ਲੱਖ ਦਾ ਹਰ ਦਿਨ ਦਾ ਖਰਚਾ ਉਹਦੇ ਉੱਤੇ, ਤੇ ਉਹਨੂੰ ਫੁੱਲ ਵਗੈਰਾ ਜ਼ਿਆਦਾ ਲੱਗਿਆ ਅਸੀਂ ਲਾਉਂਦੇ ਨਹੀਂ, ਪਰ ਅੰਦਰ ਵਾਲਾ ਸ਼ਬਦ ਤਾਂ ਭਾਵੇਂ ਉਹ ਸੋਨੇ ਦਾ ਬਣਿਆ ਹੋਵੇ ਗ੍ਰੰਥ, ਭਾਵੇਂ ਉਹਦੇ ਹੀਰੇ ਮੋਤੀ ਜੜੇ ਹੋਣ, ਪਰ ਉਹਦੇ ਉੱਤੇ ਸ਼ੁਰੂਆਤ ਇੱਕ ਓੰਕਾਰ ਦੇ ਨਾਲ ਹੀ ਹੁੰਦੀ ਹੈ ਤੇ ਅਠਾਰਾਂ ਦਸ ਵੀਹ ਤੱਕ ਜਾ ਕੇ ਸਮਾਪਤੀ ਹੁੰਦੀ ਹੈ। ਜੋ ਅੰਦਰ ਉਪਦੇਸ਼ ਹੈ ਉਵੇਂ ਹੀ ਰਾਗ ਨੇ, ਉਵੇਂ ਹੀ ਬਾਣੀ ਉਚਾਰਨ ਕੀਤੀ ਹੋਈ ਹੈ, ਸਿਰਫ ਜਗ੍ਹਾ ਬਦਲੀ ਹੈ। ਤੇ ਅਸੀਂ ਜਗ੍ਹਾ ਤਾਂ ਬਦਲਦੇ ਹਾਂ, ਮਨ ਨਹੀਂ ਬਦਲਦੇ ਆਪਦਾ, ਕਿ ਇਸ ਬਾਣੀ ਨੂੰ ਪੜ੍ਹ ਕੇ ਆਪਣਾ ਮਨ ਨੂੰ ਬਦਲਣਾ ਹੈ। ਉਹ ਤਾਂ ਭਾਵੇਂ ਭਾਵੇਂ ਨਗਰ ਦਾ ਹੋਵੇ ਭਾਈ, ਕਿਤੇ ਵੀ ਚਲੇ ਜਾ ਭਾਈ, ਉਪਦੇਸ਼ ਕਈ ਹੈ, ਉਪਦੇਸ਼ ਦੇਣ ਵਾਲਾ ਚਾਹੀਦਾ। ਕਿਹੜੇ ਕਹਿੰਦਾ ਭਾਈ ਉਪਦੇਸ਼ ਦੇਣ ਵਾਲੇ ਬੰਦੇ ਪੈਦਾ ਕਰੋ। ਉਪਦੇਸ਼ ਦੇਣ ਵਾਲੇ ਪੈਸਿਆਂ ਵੱਲ ਅਸੀਂ ਬਹੁਤ ਦੇਖਦੇ ਹੁੰਦੇ ਹਾਂ, ਕਦੇ ਇਹ ਨਹੀਂ ਸੋਚਿਆ ਕਿ ਨਹੀਂ ਬਈ ਕੋਈ ਚੰਗੇ ਲੇਵਲ ਵਾਲਾ ਸ਼ਖਸ ਲਿਆਈਏ ਜਿਹੜਾ ਸਾਡੇ ਨਗਰ ਨੂੰ, ਸਾਡੇ ਮੁਹੱਲੇ ਨੂੰ, ਕਿ ਸਾਡੇ ਇਸ ਸਥਾਨ ਨੂੰ ਗੁਰਮਤਿ ਦੇ ਨਾਲ ਨਿਹਾਲ ਕਰੇ, ਸਾਡੇ ਨਗਰ ਨੂੰ ਜੋ ਭੈੜੀ ਦਿਸ਼ਾ ਵੱਲ ਜਾ ਰਹੇ ਹੈ ਕਿ ਉਹਨਾਂ ਵੱਲੋਂ ਇਹਨਾਂ ਨੂੰ ਵਰਜਿਤ ਕਰਨਾ। ਵਰਜਿਤ ਕੀ ਸਮਝਾਉਣਾ, ਕੋਈ ਡਾਂਗ ਮਾਰ ਕੇ ਨਹੀਂ ਸਮਝਾਤਾ। ਉਹਨਾਂ ਨੇ ਕਹਿ ਦਿੱਤਾ ਨਾ, ਉਹ ਜਿਹਨਾਂ ਬੀਬੀਆਂ ਧਾਂਗੇ ਕਹਿੰਦੇ ਕਰ ਲਾ ਕੀ ਕਰਨਾ ਤੂੰ ਬਈ, ਕਹਿੰਦੇ ਅਸੀਂ ਤਾਂ ਇੱਦਾਂ ਹੀ ਕਰਾਂਗੇ। ਇੱਕ ਨੇ ਕਿਹਾ, ਦੂਜੀ ਨੇ, ਤੀਜੀ ਨੇ, ਹੁਣ ਬਾਜੇ, ਹੁਣ ਗੱਲ ਠੰਡੀ ਹੋਣ ਲੱਗ ਗਈ। ਉਹ ਉਹ ਕਹਿੰਦੇ ਭਾਈ ਤੁਸੀਂ ਆਪਦਾ ਸੋਚੋ, ਤੁਸੀਂ ਬਾਣੇ ਪਾਏ ਨੇ, ਤੁਹਾਡਾ ਕੰਮ ਤਾਂ ਗੁਰਬਾਣੀ ਦੇ ਨਾਲ ਸੁਰਤ ਜੋੜਨੇ, ਤੁਸੀਂ ਤਾਂ ਸਾਰਾ ਦਿਨ ਖੁਦ ਮੋਬਾਇਲ 'ਤੇ ਰੀਲਾਂ ਦੇਖਦੇ ਫਿਰਦੇ ਹੋ, ਤਾਂ ਹੀ ਤਾਂ ਤੁਹਾਨੂੰ ਪਤਾ ਲੱਗਦਾ ਨਾ ਕਿ ਸਾਰਾ ਕੁਝ ਦੇਖੀ ਜਾਣਾ ਆਪ ਬੈਠ ਕੇ, ਵੀ ਹੁਣ ਲਈਏ ਇਹਨਾਂ ਤੋਂ ਪੈਸੇ ਅਤੇ ਫਿਰ ਉਹਨਾਂ ਦੇ ਵਿਰੋਧ 'ਚ ਖੜ੍ਹ ਜਾਣਾ। ਆਹ ਕੰਮ ਨੇ ਭਾਈ ਇਹਨਾਂ ਦੇ। ਜਿਵੇਂ ਕਹਿ ਨਾ ਮਾਇਆ ਦੇ ਨਾਲ ਅਸੀਂ ਧਰਮ ਨੂੰ ਤੋਲਿਆ ਹੋਇਆ ਵਾ ਕਿ ਧਰਮ ਦੇ ਵਿੱਚੋਂ ਵੀ ਮਾਇਆ ਕੱਢਦੇ ਹਾਂ। ਇੱਥੋਂ ਮਾਇਆ ਨਹੀਂ ਕੱਢਣੀ, ਇੱਥੋਂ ਸੱਤ ਕੱਢਣਾ, ਇੱਥੋਂ ਸੱਚ ਦੀ ਕਮਾਈ ਕਰਨੀ ਹੈ।
ਤੇ ਜੇ ਭਾਈ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਕਲਯੁਗ ਨੇ ਤਾਂ ਵਧੀ ਜਾਣਾ। ਕਿ ਤੁਸੀਂ ਖਰੀਦਣਾ ਵਾ ਕਲਯੁਗ ਨੂੰ, ਕਿ ਲਾਲਚ ਤੁਸੀਂ ਖਰੀਦਣਾ, ਮੋਹ ਦੇ ਵਿੱਚ ਤੁਸੀਂ ਵਸੇ, ਵਿਕਾਰ ਤੁਸੀਂ ਖਰੀਦਣਾ, ਤੇ ਬਾਕੀ ਫਿਰ ਇਹਦਾ ਬਈ ਗ੍ਰਾਹਕ, ਇਹ ਗ੍ਰਾਹਕ ਵੱਧ ਗਏ ਦੀ ਦੁਕਾਨਾਂ ਤਾਂ ਵਧਣਗੀਆਂ ਵਧਣਗੀਆਂ। ਤੁਸੀਂ ਖਰੀਦਣਾ ਛੱਡ ਦਿਓ ਭਾਈ, ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਓ, ਆ ਕੇ ਗੁਰਬਾਣੀ ਪੜ੍ਹੋ, ਸੁਣੋ, ਸਮਝਾਓ ਜੋ ਸਮਝਾ ਸਕਦੇ ਹੋ ਬਈ, ਇਹਦੇ ਅਰਥਾਂ ਨੂੰ ਵਿਖਿਆਨ ਕਰੋ। ਜਿਹੜੇ ਅਸੀਂ ਤੁਰੇ ਫਿਰਦੇ ਨਾ ਭਰਮ ਭੁਲੇਖਿਆਂ 'ਚ ਕਿ ਪਤਾ ਨਹੀਂ ਸ਼ਾਇਦ ਕਿ ਪੱਚੀ ਤੀਹ ਗ੍ਰੰਥ ਪਏ ਹੁਣ, ਇਕੱਲੇ ਇਕੱਲੇ ਨੂੰ ਮੱਥਾ ਟੇਕੀਏ ਤੇ ਸਾਡਾ ਕੋਈ ਬਣ ਜੂ। ਇੱਥੇ ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਵੇ ਜਿਉ ਅੰਤਾਂ ਵਰਗਾਏ। ਕਹਿੰਦੇ ਨਿਵਣ ਵਾਲਾ ਬੰਦਾ ਤਾਂ ਅਪਰਾਧੀ ਹੈ।